ਸਦ ਜੀਵਨ ਅਰਜਨ ਅਮੋਲ ਆ ਜੋਨੀ ਸੰਭੋ।
ਜਿਹੜਾ ਅਰਜਨ ਅਮੋਲ ਹੈ, ਇਹ ਅਰਜਨ ਅਮੋਲ ਹੈ। ਉਹ ਜਿਹਨੇ ਮਹਾਭਾਰਤ ਦੀ ਲੜਾਈ ਲੜੀ, ਉਹ ਅਰਜਨ ਅਮੋਲ ਨਹੀਂ ਸੀਗਾ। ਉਹ ਲੜਾਈ ਲੜਦਾ ਸੀ ਧਰਤੀ ਵਾਸਤੇ, ਪੰਜ ਪਿੰਡਾਂ ਵਾਸਤੇ, ਰਾਜ ਵਾਸਤੇ ਲੜਾਈ ਲੜੀ ਹੈ ਜਿਹੜੀ, ਉਹ ਅਮੋਲ ਨਹੀਂ ਹੁੰਦੀ। ਅਮੋਲ ਅਰਜਨ ਉਹ ਹੈ ਜਿਹੜਾ ਸੱਚਖੰਡ ਦੇ ਅਵਿਨਾਸ਼ੀ ਰਾਜ ਵਾਸਤੇ ਲੜਾਈ ਲੜੇ। ਜਿਹਨੇ ਜੰਗ ਲੜੀ ਹੈ ਨਾ ਅਵਿਨਾਸ਼ੀ ਰਾਜ ਦੀ, ਉਹ ਅਰਜਨ ਅਮੋਲ ਹੈ। ਜਿਹਨੇ ਸੰਸਾਰੀ ਰਾਜ ਦੀ ਜੰਗ ਲੜੀ ਹੈ, ਉਹ ਅਰਜਨ ਅਮੋਲ ਨਹੀਂ ਨਾਲ ਉਹਦੇ ਲੱਗ ਸਕਦਾ। ਉਹ ਅਮੋਲ ਨਹੀਂ ਹੈ। ਉਹਦਾ ਤਾਂ ਮੁੱਲ ਪੰਜ ਪਿੰਡ ਸੀ, ਜੇ ਪੰਜ ਪਿੰਡ ਦੇ ਦਿੰਦੇ ਤਾਂ ਲੜਾਈ ਹੋਣੀ ਹੋਣੀ ਸੀ। ਉਹਨਾਂ ਦੀ ਕੀਮਤ ਪੰਜ ਪਿੰਡ ਹੈ। ਸਾਰੇ ਜਿੰਨੇ ਬੰਦੇ ਮਰੇ ਨੇ ਨਾ ਉੱਥੇ, ਸ਼ਹੀਦ ਹੋਏ ਨੇ, ਪੰਜ ਪਿੰਡ ਵਾਸਤੇ ਹੋਏ ਨੇ, ਉਹਨਾਂ ਦਾ ਮੁੱਲ ਪੈ ਗਿਆ।
ਪੰਜ ਪਿੰਡਾਂ ਵਾਸਤੇ।
ਜੇ ਪੰਜ ਪਿੰਡ ਦੇ ਦਿੰਦੇ ਪਾਂਡਵਾਂ ਨੂੰ, ਲੜਾਈ ਹੋਣੀ ਸੀ ਹੋਣੀ। ਤੇ ਇਹ ਪੰਜ ਪਿੰਡਾਂ ਦੀ ਕੋਈ ਲੜਾਈ ਨਹੀਂ, ਇਹ ਤਾਂ ਛੱਡਣ ਦੀ ਵੀ ਸਾਰਾ ਭਵ ਸਾਗਰ ਤੁਹਾਨੂੰ ਛੱਡਿਆ ਭਾਈ, ਇਹ ਛੱਡਣ ਦੀ ਲੜਾਈ ਹੈ। ਉਹ ਭਵ ਸਾਗਰ ਤੇ ਥੋੜੇ ਜਿਹੇ ਕਬਜ਼ੇ ਦੀ ਲੜਾਈ ਹੈ ਵੀ ਸਾਨੂੰ ਨਾ ਆਵੇ ਨਾ ਵੀ ਸਾਡਾ ਹਿੱਸਾ ਜਿਹੜਾ ਭਵ ਸਾਗਰ ਦਾ ਅਸੀਂ ਤਾਂ ਰੱਖਣਾ ਆਪਣਾ, ਉਹਦਾ ਭਵ ਸਾਗਰ ਹਿੱਸਾ ਰੱਖਣ ਦੀ ਲੜਾਈ ਹੈ। ਇਹ ਭਵ ਸਾਗਰ ਤਿਆਗਣ ਦੀ ਲੜਾਈ ਹੈ। ਜਿਹੜੇ ਤਿਆਗਣ ਨਹੀਂ ਦਿੰਦੇ ਉਹਨਾਂ ਨਾਲ ਲੜਾਈ ਹੈ ਇਹ ਔਗਣ। ਜਿਹੜੇ ਭਵ ਸਾਗਰ ਛੱਡਣ ਨਹੀਂ ਦਿੰਦੇ, ਇਹ ਸਾਡੀ ਉਹਨਾਂ ਨਾਲ ਲੜਾਈ ਹੈ। ਇਹ ਜਿਹੜੇ ਭਵ ਸਾਗਰ ਚੋਂ ਸਾਡਾ ਹਿੱਸਾ ਖੋਹਦੇ ਨੇ, ਉਹਨਾਂ ਨਾਲ ਲੜਾਈ ਹੈ। ਅਸੀਂ ਕਹਦੇ ਆਪਣਾ ਹਿੱਸਾ ਛੱਡੀਏ ਭਵ ਸਾਗਰ ਚੋਂ? ਦੋ ਲੜਾਈਆਂ ਇਹ ਨੇ।
ਅਰਜਨ ਅਮੋਲ ਆ ਜੋਨੀ ਸੰਭੋ।
ਜੋਨੀ ਜਾ ਕੇ ਸੰਭਵ ਕਰਕੇ ਦਿਖਾਤਾ ਕਿ ਅਮੋਲ ਜੰਗ ਵੀ ਕੋਈ ਹੁੰਦੀ ਹੈ। ਅਮੋਲ ਲੜਾਈ ਕੀ ਹੈ? ਉਹ ਜੰਗ ਜਿੱਤਣੀ ਹੈ ਜਿਹਦਾ ਮੁੱਲ ਕੋਈ ਨਹੀਂ। ਸੰਸਾਰੀ ਪਦਾਰਥ ਦਾ ਕੋਈ ਮੁੱਲ ਨਹੀਂ, ਸੰਸਾਰ 'ਚ ਉਹਦੀ ਕੋਈ ਕੀਮਤ ਨਹੀਂ। ਜੂਨੀ ਜਾ ਕੇ ਉਹਨੇ ਇਹ ਸਾਬਤ ਕਰਿਆ, ਹਾਂ,
ਅਜੋਨੀ ਸੰਭੋ। ਭੈ ਭੰਜਨ ਪਰ ਦੁੱਖ ਨਿਵਾਰ ਅਪਾਰ ਅਨੁਭਵ।
ਪੈ ਭੰਜਨ, ਉਹ ਜਿਹੜਾ ਸੰਭਵ ਲਫ਼ਜ਼ ਹੈ ਨਾ, ਸੰਭਵ ਅਸਲ ਦੇ ਵਿੱਚ ਸੰਭਵ ਦਾ ਅਰਥ ਹੈ ਹੋਰ ਸੈਂਸ ਵਿੱਚ ਵਰਤਦਾ ਇੱਥੇ ਲਫ਼ਜ਼ ਨੂੰ।
ਸਦ ਜੀਵਨ ਅਰਜਨ ਅਮੋਲ
ਉਹ ਸੰਭਵ ਉਹ ਲਫ਼ਜ਼ ਹੈ, ਇੱਥੇ ਸੰਭਵ ਵਰਤਿਆ ਲਫ਼ਜ਼।
ਉੱਪਰ ਸੰਭਵ ਹੋਇਆ,
ਉੱਥੇ ਸੰਭਵ ਉਹ ਹੈ, ਸੰਭਵ ਲਫ਼ਜ਼ ਹੈ, ਇਹਦਾ ਅਰਥ ਉਹ ਨਹੀਂ ਹੈ, ਇਹਦਾ ਹੋਰ ਹੈ, ਸ਼ਬਦ ਹੋਰ ਹੈ।
ਸੰਭੋ
ਇਹ ਸਵੈਭੰਗ ਨਹੀਂ ਹੈ, ਸੰਭਵ ਦਾ ਅਰਥ ਹੋਰ ਹੈ। ਸੰਭਵ ਸਵੈਮ ਦੀ ਭੈ, ਆਪਣੀ ਜਿਹੜੀ ਭੈ ਪੈਦਾ ਕਰਨੀ ਹੈ ਨਾ, ਆਪਣਾ ਆਪਣੇ ਅੰਦਰੋਂ ਪੈਦਾ ਹੋਣੀ ਹੈ ਭੈ, ਕਿ ਜੇ ਹੁਕਮ ਤੋਂ ਬਾਹਰ ਚਲੇ ਗਏ ਜਾਂ ਗਿਆਨ ਹੋ ਜਾਣਾ, ਇੱਕ ਭੈ ਪੈਦਾ ਹੋਣੀ ਹੈ ਗਿਆਨ ਨਾਲ। ਗਿਆਨ ਜਿਹੜਾ ਹੈ ਉਹਦੇ ਨਾਲ ਇੱਕ ਭੈ ਪੈਦਾ ਹੋਣੀ ਹੈ। ਗਿਆਨ ਦਿੰਦੇ ਆ ਬੱਚਿਆਂ ਨੂੰ, ਭੈ ਪੈਦਾ ਕਰਦੇ ਆ ਵੀ ਦੇਖੋ ਇੱਧਰ ਇੱਧਰ ਝਾਕ ਕੇ ਲਾਈਨ ਟੱਪਣੀ ਹੈ, ਰੇਲ ਆ ਗਈ ਆ, ਬੰਦਾ ਮਰ ਗਿਆ, ਦੇਖੋ ਮਰਿਆ ਪਿਆ, ਭੈ ਪੈਦਾ ਹੋ ਗਈ। ਭੈ ਨਾਲੋਂ ਸਾਵਧਾਨੀ ਨਾਲ ਸੜਕ ਰੇਲ ਪਾਰ ਕਰਨਗੇ, ਉਹ ਜੋ ਭੈ ਨਾਲ ਚੱਲਣਗੇ, ਡਰ ਨਾਲ। ਐਵੇਂ ਅਸੀਂ ਜਦ ਭੈ ਵਿੱਚ ਜਦੋਂ ਹੁਕਮ ਦੇ ਬਾਹਰ ਆ ਤਾਂ ਮੌਤ ਹੈ, ਹੁਕਮ ਦੇ ਅੰਦਰ ਕਾਲ ਦਾ ਸਾਡੇ ਤੇ ਬਾਹਰ ਨਹੀਂ ਚੱਲਣਾ। ਮੋਰਚੇ 'ਚ ਬੈਠਾ ਸਿਪਾਹੀ, ਉਹ ਕਹਿੰਦਾ ਸਿਰ ਨਹੀਂ ਬਾਹਰ ਕੱਢਣਾ, ਜਿਹੜਾ ਸਿਰ ਬਾਹਰ ਗਿਆ ਕੱਢਿਆ ਹੋ ਗਿਆ, ਭੈ ਦਿੱਤਾ, ਸਿਰ ਨਹੀਂ ਬਾਹਰ ਕੱਢਣਾ, ਸਿਰ ਬਾਹਰ ਗਿਆ ਔਰ ਗਿਆ, ਗੋਲੀ ਠਾਹ ਵੱਜ ਜਾਣੀ ਹੈ। ਗੋਲੀਆਂ ਆਉਂਦੀਆਂ ਨੇ ਮੀਂਹ ਵਾਂਗੂ ਚੱਲਦੀਆਂ, ਮੋਰਚੇ ਦੇ ਥੱਲੇ ਰੱਖਣਾ ਸਿਰ, ਉੱਪਰ ਨਹੀਂ ਕੱਢਣਾ। ਐਵੇਂ ਸੰਤੋਖ ਦੇ ਦਾਇਰੇ ਤੋਂ ਬਾਹਰ ਗਿਆ ਔਰ ਮਰਿਆ, ਖਤਮ। ਜਿੰਨਾ ਚਿਰ ਸੰਤੋਖ ਦੇ ਦਾਇਰੇ ਦੇ ਕਿਲੇ ਦੇ ਵਿੱਚੋਂ ਤੁਸੀਂ, ਕਾਲ ਤੁਹਾਡੇ ਤੇ ਕੁਛ ਨਹੀਂ ਵਿਗਾੜ ਸਕਦਾ। ਇਹ ਇੱਕ ਭੈ ਹੈ, ਇਹ ਸੰਭਵ ਹੈ, ਸਵੈਮ ਦਾ ਭੈ ਪੈਦਾ ਕੀਤਾ ਹੋਇਆ। ਡੱਡਾ ਡਰ ਉਪਜੈ
ਡਰ ਜਾਈ।
ਡਰ ਜਾਈ। ਜੇ ਇਹ ਡਰ ਸਵੈਮ ਦਾ ਭਉ ਪੈਦਾ ਹੋ ਜਵੇ, ਸੰਸਾਰ ਦਾ ਕੋਈ ਵੀ ਡਰ ਨਹੀਂ ਰਹਿੰਦਾ। ਇਹ ਗੱਲ ਦੀ ਵਿਆਖਿਆ ਸ਼ਬਦ ਦੇ ਅਰਥ ਤੇ ਆਪ ਹੀ ਵਿਆਖਿਆ ਹੋਗੀ। ਉਹਦੇ ਸੰਭਵ ਤੋਂ ਸਵੈਭੰਗ ਅਰਥ ਕਰਦੇ ਨੇ, ਹੋ ਨਹੀਂ ਸਕਦੇ। ਕਰਕੇ ਦਿਖਾਓ ਇੱਥੇ ਕਿਵੇਂ ਹੋ ਜਾਣਗੇ। ਸੰਭਵ ਲਫ਼ਜ਼ ਦੇ ਅਰਥੇ ਨਹੀਂ ਸਵੈਭੰਗ ਨਾਲ ਮਿਲਦੇ, ਕਦੇ ਮਿਲੇ ਨਹੀਂ ਸਕਦੇ। ਕੋਈ ਮਿਲਾ ਕੇ ਦਿਖਾਵੇ, ਕਿਹੜਾ ਦਿਖਾ ਦੂਗਾ ਮਿਲਾ ਕੇ। ਸਵੈਮ ਦਾ ਭਾਵ ਪੈਦਾ ਕੀਤਾ ਹੋਇਆ, ਸ੍ਰੇਸ਼ਟ ਭਾਵ ਪੈਦਾ ਕੀਤਾ ਹੋਇਆ। ਡੱਡਾ ਡਰ ਉਪਜੈ ਡਰ ਜਾਈ, ਤਾ ਡਰ ਮੈਂ ਡਰ ਰਹਿਆ ਸਮਾਈ। ਉਹ ਗੱਲ ਹੈ। ਅੱਗੇ ਦੇਖੋ ਉਹੀ ਗੱਲ ਆਊਗੀ ਵਿਆਖਿਆ।
ਸਤ ਜੀਵਨ ਅਰਜਨ ਅਮੋਲ ਆ ਜੋਨੀ ਸੰਭੋ।
ਆ ਜੋਨੀ ਸੰਭਉ ਸਵੈਮ ਦੇ ਭਾਅ ਦੇ ਵਿੱਚ ਹੈ ਤਾਂ ਜੋਨੀ ਹੈ, ਹੁਕਮ ਵਿੱਚ ਹੈ ਤਾਂ ਜੋਨੀ ਹੈ। ਜਿੰਨਾ ਚਿਰ ਹੁਕਮ ਹੈ ਮੌਤ ਹੈ ਨਹੀਂ। ਸਵੈਮ ਦਾ ਭਾਅ ਹੈ, ਪਤਾ ਹੈ ਕਿ ਜਿੰਨਾ ਚਿਰ ਅੰਦਰ ਆ ਨਹੀਂ ਕਾਲ ਦਾ ਬਾਹਰ ਲੱਗਣਾ। ਕਿਲੇ ਦੇ ਵਿੱਚ ਆਪਾਂ ਨੂੰ ਸੇਫ ਹਾਂ, ਕਿਲੇ ਤੋਂ ਬਾਹਰ ਜਾਵਾਂਗੇ ਖਤਰਾ ਹੈ। ਹਾਂ,
ਆ ਜੂਨੀ ਸੰਭੋ।
ਜੂਨੀ ਵਿੱਚ ਆ ਕੇ, ਜੂਨੀ ਚ ਆ ਕੇ ਸਰੀਰ ਦਾ ਖਤਰਾ ਨਹੀਂ, ਖਤਰਾ ਆਤਮਾ ਦਾ।
ਸਰੀਰ ਨੂੰ ਨਹੀਂ ਬਚਾ ਰਹੇ, ਆਤਮਾ ਦੀ ਗੱਲ ਬਚਾਉਣ ਦੀ ਹੈ। ਕਾਲ ਆਤਮਾ ਨੂੰ ਫੜ ਕੇ ਨਹੀਂ ਲਿਜਾ ਸਕਦਾ, ਆਤਮਾ ਜਦ ਮਰਜ਼ੀ ਛੱਡੇ ਸਰੀਰ ਨੂੰ ਆਪਣੇ। ਕਾਲ ਸੰਤੋਖ ਦੇ ਦਾਇਰੇ 'ਚ ਨਹੀਂ ਆ ਸਕਦਾ, ਹੁਕਮ ਦੇ ਅੰਦਰ ਕਾਲ ਨਹੀਂ ਚੱਲਦਾ। ਉਹ ਕਾਲ ਹੈ ਹੁਕਮ, ਹੁਕਮ ਨੇ ਬਾਹਰੋਂ ਕਾਲ ਚ ਲਿਆਉਣਾ ਤੇ ਬਾਹਰੋਂ ਫੜ ਕੇ ਅੰਦਰ ਹੁਕਮ ਚ ਲੈ ਕੇ ਆਉਣਾ ਤਾਂ ਉਹਦਾ ਪਹਿਲਾਂ ਹੀ ਹੁਕਮ ਚ ਹੈ। ਸਰੀਰ ਹੀ ਛੱਡਣਾ, ਸਰੀਰ ਬਾਹਰ ਹੈ, ਉਹ ਆਪ ਅੰਦਰ ਹੈ, ਪਹਿਲਾਂ ਹੀ ਅੰਦਰ ਆਪ ਤਾਂ। ਸਰੀਰ ਬਾਹਰ ਹੈ ਮਾਇਆ ਚ, ਆਪ ਹੁਕਮ ਦੇ ਵਿੱਚ ਹੈ। ਫਰਕ ਕੀ ਹੈ? ਫਰਕ ਕੀ ਹੈ? ਫਰਕ ਨਹੀਂ ਕੁਝ ਵੀ ਹੈਗਾ। ਉਹ ਤਾਂ ਹੱਥ ਲਾਇਆ ਹੋਇਆ ਹੈ, ਬੱਸ 'ਚ ਬੈਠਾ ਹੈ, ਗੱਡੀ 'ਚ ਬੈਠਾ, ਕੰਧ ਨੂੰ ਹੱਥ ਲਾਇਆ ਹੋਇਆ, ਗੱਡੀ ਚੱਲ ਪਈ, ਹੱਥ ਪਿੱਛੇ ਕਰ ਲਿਆ, ਗੱਡੀ ਚਲੀ, ਕੰਧ ਉੱਥੇ ਖੜੀ ਹੈ। ਸਰੀਰ ਤਾਂ ਕੰਧ ਹੈ, ਕੰਧ ਤੋਂ ਹੱਥ ਚੁੱਕ ਲਿਆ, ਸਰੀਰ ਇੱਥੇ ਰਹਿ ਗਿਆ, ਗੱਡੀ ਗਾਂਹ ਤੁਰ ਪਈ। ਆਤਮਾ ਗਾਂਹ ਚਲੀ ਗਈ, ਸਰੀਰ ਉੱਥੇ ਰਹਿ ਗਿਆ। ਆਤਮਾ ਨੂੰ ਟੱਚ ਕੀਤਾ ਹੋਇਆ, ਕੰਧ ਦੀਵਾਰ ਟੱਚ ਕੀਤੀ, ਗੱਡੀ 'ਚ ਬੈਠਾ, ਦੀਵਾਰ ਵੀ ਟੱਚ ਹੈ, ਗੱਡੀ ਵੀ, ਗੱਡੀ ਤੁਰ ਪਈ, ਹੱਥ ਪਿੱਛੇ ਹਟਾ ਲਿਆ। ਉਹ ਦੀਵਾਰ ਤਾਂ ਨਹੀਂ ਤੁਹਾਨੂੰ, ਜੇ ਦੀਵਾਰ 'ਚ ਫੜਿਆ ਹੋਇਆ ਮਜ਼ਬੂਤ ਤਾਂ ਗੱਡੀ ਦੀਵਾਰ ਦਾ ਝਟਕਾ ਪਊਗਾ। ਦੀਵਾਰ ਨਾਲ ਹੱਥ ਟੱਚੇ ਕੀਤਾ ਹੋਇਆ, ਉਹ ਤ੍ਰਿਕੁਟੀ ਟੱਚੇ ਹੈ ਸਾਡਾ, ਧਿਆਨ ਦਾ ਟੱਚ ਹਟਾ ਲਿਆ। ਧਿਆਨ ਹੀ ਹਟਾਉਣਾ ਤ੍ਰਿਕੁਟੀ ਚੋਂ, ਹੋਰ ਕੀ ਹਟਾਉਣਾ? ਜਿਹੜਾ ਮਾੜਾ ਮੋਟਾ ਧਿਆਨ ਦੀ ਲੋੜ ਪੈਂਦੀ ਹੈ ਜਿੰਨਾ ਚਿਰ ਸਰੀਰ ਆ ਉਹੀ ਹਟਾਉਣਾ। ਮਾੜੇ ਮੋਟੇ ਧਿਆਨ ਦੀ ਲੋੜ ਪੈਂਦੀ ਰਹਿਣੀ ਹੈ ਤ੍ਰਿਕੁਟੀ 'ਚ, ਸਾਰਾ ਹੀ ਨਹੀਂ ਧਿਆਨ ਹਟਦਾ ਜਿਵੇਂ ਜੋਗੀ ਹਟਾਉਂਦੇ ਨੇ, ਏਦਾਂ ਨਹੀਂ ਹਟਾਈਦਾ ਹੁੰਦਾ, ਏਦਾਂ ਹਟਦਾ ਹੀ ਨਹੀਂ ਹੁੰਦਾ।
ਟੱਚ ਰਹੂਗਾ,
ਟੱਚ ਟੱਚ ਬਿਨਾਂ ਸਰੀਰ ਤੁਰਦਾ ਹੀ ਨਹੀਂ, ਟੱਚ ਬਿਨਾਂ ਬੋਲੇ ਨਹੀਂ ਹੁੰਦਾ, ਟੱਚ ਬਿਨਾਂ ਅੱਖ ਨਹੀਂ ਪਲਕ ਨਹੀਂ ਝਪਕ ਸਕਦਾ। ਉਹ ਮਾਇਆ ਵਿੱਚੋਂ ਉਦਾਸੀ ਤਾਂ ਹੀ ਕਿਹਾ, ਉਦਾਸੀ ਹੈ ਟੈਂਪਰੇਰੀ ਹੈ, ਵੀ ਹੱਥ ਲਾਇਆ ਜਾਂ ਮਰਜ਼ੀ ਪਰੇ ਚੱਕ ਲਈਏ। ਉਹ ਤਾਂ ਉੱਡਣ ਦੀ ਡੰਜ ਹੈ।
ਉੱਡਣ ਸੇਤੀ ਡੰਜ।
ਆਹੋ, ਉੱਡਣ ਦੀ ਡੰਜ ਹੈ। ਗੱਡੀ ਤਾਂ ਤਿਆਰ ਖੜੀ ਹੈ, ਸਟਾਰਟ ਹੈ, ਤੁਰਨ ਵਾਲੀ ਹੈ, ਉਹਦਾ ਉੱਡਣ ਸੇ ਦੀ ਡੰਜ ਹੈ ਉਹਦੀ। ਜਾਂ ਉੱਡੂ ਧਰਤੀ ਛੱਡਣੀ ਨਹੀਂ ਹੈ, ਜਦ ਉੱਡਦਾ ਹੈ ਧਰਤੀ ਤੇ ਛੱਡੇ ਦਿੰਦਾ ਹੈ, ਜਿਹਤੇ ਬੈਠਾ ਉੱਡਣਾ ਹੀ ਹੈ ਉੱਥੋਂ। ਫਿਰ ਇੱਕ ਬਹੁਤ ਇੱਕ ਬਹੁਤੀ ਕੋਈ ਲੰਬੀ ਚੌੜੀ ਗੱਲ ਨਹੀਂ ਹੈਗੀ ਇਹ ਸਰੀਰ ਛੱਡਣ ਵਾਲੀ ਗੱਲ।
ਭੈ ਸਰੀਰ ਛੱਡਣ ਵਾਲੀ ਜਿਹੜੀ ਗੱਲ।
ਹੁਣ ਲੋਕਾਂ ਨੂੰ ਲੰਮੀ ਚੌੜੀ ਲੱਗਦੀ ਹੈ, ਜੇ ਪਤਾ ਹੀ ਨਹੀਂ ਹੈ ਜਿਹਨਾਂ ਨੂੰ। ਸੰਤ ਮੂਲ ਹੀ ਛੱਡ ਦਿੰਦੇ ਨੇ ਸਰੀਰ ਨੂੰ, ਦੱਸ ਕੇ ਛੱਡ ਦਿੰਦੇ ਨੇ। ਇਹ ਤਾਂ ਪਹਿਲੇ ਉਹਦੀਆਂ ਗੱਲਾਂ ਨੇ, ਪਹਿਲੇ ਰੇਂਜ ਦੀਆਂ ਗੱਲਾਂ ਨੇ। ਉਹ ਗੱਲ ਬਹੁਤ ਗਾਹਾਂ ਦੀ ਹੈ। ਹਾਂਜੀ।
ਭੈ ਭੰਜਨ ਪਰ ਦੁੱਖ ਨਿਵਾਰ,
ਭੈ ਭੰਜਨ ਪਰ ਦੁੱਖ ਨਿਵਾਰ। ਭੈ ਭੰਜਨ, ਆ ਦੇਖੋ ਆ ਕੀ ਹੈ, ਡੱਡਾ ਡਰ ਉਪਜੈ ਤਾਂ ਡਰ ਮੈਂ ਡਰ ਆ। ਭੈ ਪੰਜ ਤੇ ਨਾ ਦੂਏ ਜਿਹੜੇ ਦੂਏ ਭੈ ਨੇ ਸਾਰੇ ਸੰਭਉ ਹੈ। ਜੇ ਜਿਹੜਾ ਸੰਭਉ ਹੈ ਉਹ ਭੈ ਭੰਜਨ ਹੈ। ਸਵੈਮ ਦਾ ਭੈ ਜਿਹੜਾ ਪੈਦਾ ਹੋਇਆ ਨਾ, ਉਹੀ ਤਾਂ ਭੈ ਭੰਜਨ। ਉਹਦੇ ਨਾਲ ਬਾਕੀ ਦੀ ਭੈ ਸਭ ਖਤਮ ਹੋ ਗਈ। ਭੈ ਭੰਜਨ ਸੰਭਉ ਵਾਸਤੇ ਆਇਆ ਹੋਇਆ ਲਫ਼ਜ਼। ਸਵੈਮ ਦਾ ਭਉ ਜਿਹੜਾ ਪੈਦਾ ਕੀਤਾ ਹੈ, ਭੈ ਪੈਦਾ ਕੀਤਾ ਹੋਇਆ, ਭਾਣੇ ਦਾ ਜਿਹੜਾ ਭੈ ਹੈ ਉਹ ਬਾਕੀ ਭੈ ਰਹਿਣੇ ਨਹੀਂ ਦਿੰਦਾ। ਭੈ ਭੰਜਨ ਹੈ।
ਸਵੈ ਭਉ ਕਿਉਂ ਆਇਆ ਜੀ ਉਹਦੇ ਵਾਸਤੇ? ਸਵੈ ਭਉ, ਸੰਭਉ
ਭਉ ਭਉ ਨੂੰ ਭਉ ਡਰ ਨੂੰ ਕਹਿੰਦੇ ਨੇ।
ਨਹੀਂ, ਸੌ ਭਉ, ਸਵੈਮ ਦਾ ਭਉ।
ਸਵੈਮ ਦਾ ਆਪਣੇ ਆਪੇ ਪੈਦਾ ਕੀਤਾ ਭਉ ਆਪਣੇ ਅੰਦਰ।
ਅੱਛਾ, ਇਹ ਹੁਕਮ 'ਚ ਰਹਿਣਾ।
ਹੁਕਮ ਦਾ ਭੈ ਮੰਨਿਆ ਹੈ, ਹੁਕਮ ਦਾ ਡਰ ਮੰਨਣਾ ਨਹੀਂ। ਉਹ ਜਿਹੜਾ ਮੰਨਣਾ ਹੁਕਮ ਦਾ ਡਰ ਮੰਨਿਆ, ਉਹ ਆਪੇ ਪੈਦਾ ਕੀਤਾ।
ਉਹਨੇ ਭੈ ਭੰਜਨ ਕੀਤੀ ਬਾਹਰਲੀ।
ਬਾਹਰਲੀ ਭੈ ਰਹੀ ਉਹ ਨਹੀਂ। ਬਹੁਤ ਤਕੜਾ ਪੁਆਇੰਟ ਹੈ ਇਹ। ਉਹਨਾਂ ਦਾ ਸਾਰਾ ਸਵਾਏ ਭੰਗ ਵਾਲੇ ਅਰਥ ਵਿਗੜੇ, ਸਾਰੀ ਇੱਥੇ ਸੂਤ ਹੋ ਜਾਣੇ ਨੇ। ਜਾਣ ਕਿੱਥੇ ਜਾਂਦੇ ਨੇ ਭੱਜ ਕੇ। ਸਵਯੰ ਦਾ ਭਾਉ ਜਿਹੜਾ ਪੈਦਾ ਕੀਤਾ ਹੋਇਆ ਨਾ, ਉਹ ਸਵਯੰ ਭੂ ਲਫ਼ਜ਼ ਇੱਕ ਹੋਰ ਕਹਿੰਦੇ ਨੇ, ਸਵਯੰ ਭੂ। ਸਵਯੰ ਭੂ ਦਾ ਅਰਥ ਹੋਰ ਆਊ।
ਉਹਦਾ ਭੂਣ ਭੱਬੇ ਨੂੰ ਦਲੈਂਕੜਾ ਥੱਲੇ।
ਉਹਦਾ ਤਾਂ ਸਵਯੰ ਭੂ ਦਾ ਮਤਲਬ ਹੈ, ਜਾਂ ਤਾਂ ਭੂ ਦਾ ਅਰਥ ਮਾਇਆ ਲਓ, ਭੂਮੀ ਲਓ। ਉਹ ਅਰ ਸੰਭਉ ਅਰ ਸੰਭੂ ਦੇ ਅਰਥ ਮਿਸਯੂਜ਼ ਕਰ ਰਹੇ ਨੇ ਉਹ ਕਿਸੇ ਨਾ ਤਰੀਕੇ ਤਰੀਕੇ ਨਾਲ। ਉਹ ਤਾਂ ਸਵੈ ਭੰਗ ਦਾ ਤਾਂ ਅਰਥ ਸਿੱਧਾ ਹੀ ਭੰਗ ਹੈ, ਦਾਲ ਹੈ ਉਹ ਤਾਂ। ਨਾਨਕ ਜਿਨ ਮਨ ਭੰਗ ਕਭੀ ਨਾ ਹੋਵੇ ਭੰਗ, ਉਹਦਾ ਸਿੱਧਾ ਦਾਲ ਹੈ ਉੱਥੇ ਅਰਥ। ਜੇ ਦਾਲ ਮੰਨਦੇ ਨੇ ਇਹਨਾਂ ਦਾ ਸਾਰੇ ਬੇੜਾ ਗਰਕ ਹੁੰਦਾ ਸੀ। ਉਹ ਤਾਂ ਬ੍ਰਹਮ ਦੇ ਵਿੱਚ ਲੀਨ ਹੁੰਦੇ ਨੇ ਸਾਰੇ, ਦਾਲ ਮੰਨਦੇ ਹੀ ਨਹੀਂ। ਸਾਰਾ ਉਹਨਾਂ ਦੀ ਫਿਲਾਸਫੀ ਹੋਈ ਗਲਤ। ਇਹ ਅਸਲ 'ਚ ਤਾਣੀ ਠੀਕ ਹੈ ਤਾਂ ਆਉਂਦੀ ਹੈ ਜੇ ਦਾਲ ਹੈ, ਤਾਣੀ ਨੂੰ ਠੀਕ ਆ ਸਕਦੀ ਹੈ। ਕੋਈ ਮਤ ਦਾਲ ਨਹੀਂ ਮੰਨਦੀ ਦੁਨੀਆ ਦੀ, ਇਸੇ ਕਰਕੇ ਤਾਣੀ ਉਲਝੀ ਠੀਕ ਕਿਸੇ ਤੇ ਆਈ ਹੋਈ ਨਹੀਂ। ਦਾਲ ਵਾਲੀ ਗੱਲ ਕਿਤੇ ਵੀ ਨਹੀਂ ਹੈ ਵੀ ਦਾਲ ਨਹੀਂ ਇੱਕ ਹੁਣ ਆਪੇ ਦੋ ਟੁਕੜੇ ਹੋਇਆ, ਦੋ ਚਿੱਤੀ ਹੈ, ਦੋ ਚਿੱਤੀ ਠੀਕ ਹੋ ਗਈ, ਇੱਕ ਹੋ ਗਿਆ।
ਭੈ ਭੰਜਨ ਪਰ ਦੁਖ ਨਿਵਾਰ ਅਪਾਰ ਅਨਭਉ।
ਦੇਖੋ ਭੈ ਭੰਜ ਜਿਹੜੀ ਸੰਭੋ ਨੇ ਬਾਕੀ ਭੈ ਖਤਮ ਕਰਤੀ, ਭੈ ਭੰਜਨ ਪਰ ਦੁੱਖ ਨਿਵਾਰ। ਜਿਹੜਾ ਦੁੱਖ ਹੈ,
ਪਰ ਦੁਖ ਨਿਵਾਰ।
ਹਾਂ ਹਾਂ ਦੁੱਖ ਕਿਤੋਂ ਪੈਦਾ, ਕਿਤੋਂ ਆਉਂਦਾ ਸਾਨੂੰ ਦੁੱਖ? ਕਿਸੇ ਚੀਜ਼ ਤੋਂ, ਕੋਈ ਕਿਸੇ ਚੀਜ਼ ਦਾ ਵੀ ਦੁੱਖ ਆ ਸਕਦਾ। ਦੁੱਖ ਹੈ ਕਿਸੇ ਘਾਟੇ ਵਾਧੇ ਦਾ, ਕੋਈ ਰਿਸ਼ਤੇਦਾਰ ਦੇ, ਘਰ ਦੇ ਦੇ ਜਿਹਦੇ ਨਾਲ ਸਾਡਾ ਸੰਬੰਧ ਆ ਉਹਦੇ ਵਿਛੋੜੇ ਦਾ, ਮਰਨ ਦਾ, ਜੰਮਣ ਦਾ, ਕਿਸੇ ਕਿਸਮ ਦਾ ਦੁੱਖ ਹੋ ਸਕਦਾ। ਇੱਕ ਤਾਂ ਆਪਣਾ ਨਿੱਜੀ ਦੁੱਖ ਹੁੰਦਾ ਅੰਦਰੋਂ, ਇੱਕ ਬਾਹਰੋਂ ਦੁੱਖ ਆਉਂਦਾ ਸਾਨੂੰ।
ਮਾਇਆ ਚੋਂ ਜੋ ਦੁੱਖ ਹੁੰਦਾ ਉਹ ਪਰ ਦੁੱਖ ਵੀ ਨਿਵਰ ਜਾਂਦਾ, ਪਰ ਦੁੱਖ ਨਿਵਾਰਨ। ਬਾਹਰ ਦੀ ਵਜ੍ਹਾ ਨਾਲ, ਮਾਇਆ ਦੀ ਵਜ੍ਹਾ ਨਾਲ ਜੋ ਦੁੱਖ ਪੈਦਾ ਹੁੰਦਾ ਸਾਨੂੰ, ਮੋਹ ਦੀ ਵਜ੍ਹਾ ਨਾਲ ਦੁੱਖ, ਮੋਹ ਦੀ ਵਜ੍ਹਾ ਨਾਲ ਵੀ ਦੁੱਖ ਹੋ ਸਕਦਾ ਨਾ, ਮਾਇਆ ਦੀ ਵਜ੍ਹਾ ਨਾਲ ਵੀ ਦੁੱਖ ਹੋ ਸਕਦਾ, ਘਾਟੇ ਵਾਧੇ ਦਾ, ਜਸ ਅਪਜਸ ਦੀ ਵਜ੍ਹਾ ਨਾਲ ਵੀ ਦੁੱਖ ਹੋ ਸਕਦਾ। ਇਹ ਬਾਹਰੋਂ ਆਇਆ ਹੋਇਆ ਦੁੱਖ ਹੈ। ਇੱਕ ਸਾਡੇ ਅੰਦਰੋਂ ਪੈਦਾ ਹੋਇਆ ਦੁੱਖ ਹੈ, ਇੱਕ ਬਾਹਰੋਂ ਪੈਦਾ ਹੁੰਦਾ, ਨਿੱਜੀ ਦੁੱਖ ਨਹੀਂ, ਹਾਂ, ਪਰ ਦੁੱਖ ਨਿਵਾਰ।
ਨਿੱਜੀ ਨਹੀਂ ਹੈਗਾ, ਪਰ ਪਰ ਦੁੱਖ ਨਿਵਾਰ,
ਨਿੱਜੀ ਦੁੱਖ ਦਾ ਭੈ ਹੈ ਜਿਹੜੀ ਆਉਂਦੀ ਹੈ।
ਅਪਾਰ ਅਨੁਭਵ,
ਅਪਾਰ ਅਨੁਭਵ, ਜਿਹੜਾ ਅਨੁਭਵ ਹੈ ਨਿਰਭੈ ਅਵਸਥਾ, ਅਨੁਭਵ ਨਿਰਭੈ ਅਵਸਥਾ, ਨਿਰਭਉ ਭੈ ਅਵਸਥਾ ਐਡੀ ਹੋ ਗਈ ਕਿ ਜਿਹਦਾ ਪਾਰ ਹੀ ਨਹੀਂ ਹੈ, ਭੈ ਪੈਦਾ ਹੀ ਨਹੀਂ ਹੋ ਸਕਦੀ।
ਅਪਾਰ ਅਪਾਰ ਅਨੁਭਵ
ਅਨੁਭਵ ਅਵਸਥਾ ਅਪਾਰ ਅਵਸਥਾ ਹੋ ਗਈ, ਭੈ ਨਹੀਂ ਹੁਣ ਇਹਨੂੰ ਦਿੱਤਾ ਜਾ ਸਕਦਾ। ਹੁਕਮ ਤੋਂ ਸ਼ਕਤੀਸ਼ਾਲੀ ਕੋਈ ਚੀਜ਼ ਹੈ ਨਹੀਂ। ਜਿਹੜਾ ਹੁਕਮ ਹੁਕਮ ਦੇ ਵਿੱਚ ਹੈ ਜਿਹੜਾ, ਉਹਨੂੰ ਭੈ ਨਹੀਂ ਦਿੱਤਾ ਜਾ ਸਕਦਾ। ਅਪਾਰ ਅਨੁਭਵ ਹੈ। ਇਹਦੇ ਕਰਕੇ ਆਰੇ ਚੱਲਦੇ ਰਹੇ, ਜੋ ਵੀ ਕੁਝ ਹੁੰਦਾ ਰਿਹਾ, ਪਿੱਛੇ ਵੀ ਜੋ ਕੁਝ ਹੁੰਦਾ ਰਿਹਾ, ਮੌਤ ਦਾ ਹੀ ਭੈ ਹੁੰਦਾ ਹੈ, ਮੌਤ ਤੋਂ ਬੜਾ ਤਾਂ ਕੋਈ ਭੈ ਹੀ ਨਹੀਂ। ਫਿਰ ਇਹਦੇ ਭੈ ਤੋਂ ਤਾਂ ਆਮ ਆਦਮੀ ਹੋਰ ਬਥੇਰੇ ਬਾਹਰ ਨਿਕਲ ਜਾਂਦੇ ਨੇ। ਆ ਜਿਹੜੇ ਹਠ ਯੋਗੀ ਨੇ ਉਹ ਵੀ ਬਾਹਰ ਨਿਕਲ ਜਾਂਦੇ ਨੇ, ਪਰ ਉਹ ਤਰੀਕਾ ਅਨੁਭਵ ਨਹੀਂ ਹੈ, ਉਹ ਉਹ ਹੋਰ ਹੈ, ਉਹ ਹੰਕਾਰ ਦਾ ਰਸਤਾ ਹੈ।
ਹੁਕਮ ਦੇ ਵਿੱਚ ਰਹਿ ਕੇ ਨਹੀਂ ਹੈਗੇ ਉਹ,
ਉਹ ਹੰਕਾਰ ਉਹ ਆਪਣੇ ਭਾਣੇ ਚ ਨੇ।
ਤਾਂ ਹੀ ਅੱਠ ਕਰ ਮਰੇ ਨਾਲ ਲੇਖੇ ਪਾਏ ਨਾ ਲੇਖੇ।
ਹਾਂ, ਹਠ ਕਰ ਮਰੇ ਨਾ ਲੇਖੇ ਪਾਇਆ। ਹਠ ਵਾਲੇ ਹਠ ਯੋਗੀ ਵੀ ਇਹ ਕਰ ਲੈਂਦੇ ਨੇ, ਪਰ ਉਹ ਹੰਕਾਰ ਵਾਲਾ ਰਸਤਾ। ਇਹ ਹੁਕਮ ਦੇ ਅਧੀਨ ਰਹਿ ਕੇ ਉਹ ਆਪਣੇ ਭਾਣੇ ਹੈ, ਉਹ ਹੁਕਮ ਦੇ ਵਿਰੋਧ ਚ ਹੈ ਖੜਾ। ਹਾਂ,
ਅਗੈ ਗਹਿਨ ਭਰਮ ਭ੍ਰਾਂਤੀ ਦਹਨ ਸੀਤਲ ਸੁਖ ਦਾਤੋ।
ਅਗਾਇ ਗਹਿਣ, ਅਗਾਇ ਗਹਿਣ ਦੀ ਸ਼ਕਤੀ ਫੇਰ ਪੈਦਾ ਹੁੰਦੀ ਹੈ, ਮਨ ਤਾਂ ਕਾਬੂ ਚ ਆਉਂਦਾ,
ਅਗੈ ਗਹਿਨ
ਮਨ ਨਹੀਂ ਨਾ ਫੜਿਆ ਜਾਂਦਾ, ਕਾਬੂ ਚ ਆਉਂਦਾ। ਅਗਾਇਆ ਮਨ, ਫੇਰ ਮਨ ਫੜਿਆ ਜਾਂਦਾ ਜੁੰਡਿਆਂ ਤੇ, ਫਿਰ ਬੁੱਧੀ ਬਿਠਾ ਲੈਂਦੀ ਹੈ ਫੜ ਕੇ।
ਭਰਮ ਭ੍ਰਾਂਤੀ ਦਹਨ,
ਮਨ ਦੀ ਸਪੀਡ ਬਹੁਤ ਤੇਜ਼ ਹੈ, ਪਰ ਬੁੱਧੀ ਦੀ ਸਪੀਡ ਤੇਜ਼ ਹੋ ਗਈ, ਮਨ ਦੀ ਘਟ ਗਈ। ਅਗਾਇ ਗਹਿਣ
ਭਰਮ ਭ੍ਰਾਂਤੀ ਦਹਨ
ਆ ਜਿਹੜੀ ਭਰਮ ਭ੍ਰਾਂਤੀ ਉਹ ਦਹਨ ਹੋ ਗਿਆ। ਭਰਮ ਔਰ ਭ੍ਰਾਂਤੀਆਂ ਜਿਹੜੀਆਂ ਨੇ ਖਤਮ ਸਾਰੀਆਂ, ਗਿਆਨ ਪ੍ਰਚੰਡ, ਭਰਮ ਭ੍ਰਾਂਤੀਆਂ ਦੂਰ।
ਦਹਨ ਸੀਤਲ ਸੀਤਲ ਸੁਖ ਦਾਤੋ।
ਦਹਨ ਸੀਤਲ ਸੁਖ ਦਾਤੋ ਕਿਵੇਂ ਅਵਸਥਾ ਬਣਦੀ ਹੈ ਕੱਲੀ ਕੱਲੀ ਨੰਬਰ ਵਾਈਜ਼ ਦੱਸੀ ਜਾਂਦਾ। ਅਵਸਥਾ ਜਿਹਦੀ ਬਣੀ ਹੋਈ ਹੈ ਉਹੀ ਦੱਸੂ, ਕਿਵੇਂ ਕਿਵੇਂ ਬਣਦੀ ਹੁੰਦੀ ਹੈ ਉਹ ਦੱਸ ਰਿਹਾ, ਜਿਵੇਂ ਬਣਦੀ ਹੈ ਹੱਡ ਬੀਤੀ ਦੱਸ ਰਿਹਾ, ਐਵੇਂ ਕਿਵੇਂ ਦੱਸ ਦੂਗਾ ਕੋਈ।
ਕਿਵੇਂ ਕਿਵੇਂ ਬਣੀ।
ਆ ਸੰਭੋ ਉਦਵਿਓ ਪੂਰਨ ਪੁਰਖ ਪੁਰਖ ਪੂਰਨ ਵਿਧਾਤੋ। ਆ ਸੰਭੋ ਉਦਵਿਓ ਪੁਰਖ ਪੂਰਨ ਵਿਧਾਤੋ।
ਆ ਸੰਭਵ ਔਰ ਸੰਭਵ ਉਹ ਸੀ ਆ ਗਿਆ ਹੁਣ।
ਇੱਥੇ ਐੜੇ ਨੂੰ ਕੰਨਾ ਲਾਤਾ, ਉੱਥੇ ਐੜੇ ਨੂੰ ਕੰਨਾ ਹੈ ਨਹੀਂ।
ਹਾਂ,
ਆ ਸੰਭੋ ਉਦਵਿਓ ਪੁਰਖ ਪੂਰਨ ਵਿਧਾਤੋ।
ਆ ਸੰਭਵ ਜਨਮ ਚ ਆ ਕੇ ਸੰਭਵ ਕਰ ਹੋ ਗਿਆ ਹੈ। ਇਹ ਸਾਬਤ ਕਰਤਾ ਵੀ ਸਰੀਰ 'ਚ ਰਹਿੰਦੇ ਹੋਏ ਇਹ ਗੱਲਾਂ ਸੰਭਵ ਨੇ
ਉਦਵਿਓ ਪੁਰਖ ਪੂਰਨ ਵਿਧਾਤੋ।
ਕਿ ਆਦਮੀ ਦੀ ਜੂਨੀ ਵਿੱਚ, ਆਦਮੀ ਦੇ ਸਰੀਰ ਦੇ ਵਿੱਚ ਰਹਿੰਦੇ ਹੋਏ ਪੂਰਨ ਪੁਰਖ ਵਿਧਾਤੇ ਦਾ ਜਨਮ ਹੋ ਗਿਆ ਅੰਦਰ ਸ਼ਬਦ ਗੁਰੂ ਦਾ।
ਪੁਰਖ ਪੂਰਨ ਵਿਧਾਤੋ।
ਪੂਰਨ ਪੁਰਖ ਵਿਧਾਤਾ ਸ਼ਬਦ ਗੁਰੂ ਪ੍ਰਗਟ ਹੋ ਗਿਆ ਅੰਦਰ। ਇਹ ਸੰਭਵ ਕਰਤਾ ਵੀ ਆਦਮੀ ਦੇ ਅੰਦਰ ਹੋ ਜਾਂਦਾ।
ਉਦਵਿਓ ਉੱਗ ਪਿਆ।
ਉਦ ਵੀ ਉੱਗ ਪਿਆ, ਇੱਕ ਹੋ ਕੇ ਉੱਗ ਪਿਆ, ਸੂਰਜ ਚੜ੍ਹ ਪਿਆ, ਇਸ ਨੂੰ ਕਬੀਰ ਕਹਿੰਦਾ ਉਹਦੇ ਭਰ ਜਬ ਚੀਨਾ। ਉਹਨਾਂ ਨੇ ਦੁਬਾਰਾ ਸੰਭਵ ਕਰਤਾ ਵੀ ਆ ਐ ਹੋ ਜਾਂਦਾ। ਅੱਗੇ ਗੱਲਾਂ ਇਹ ਕਰਦੇ ਸੀ ਮੀਣੇ ਔਰ ਹੋਰ ਜਿਹੜੇ ਸੀ ਵਿਰੋਧੀ ਵੀ ਇਹ ਤਾਂ ਜੀ ਸੰਭਵ ਨਹੀਂ ਗੱਲਾਂ, ਐਵੇਂ ਗੱਪਾਂ ਮਾਰੀਆਂ ਹੋਈਆਂ ਨੇ। ਇਹੋ ਜਿਹੀਆਂ ਭ੍ਰਾਂਤੀਆਂ ਸੰਗਤ 'ਚ ਪੈਦਾ ਕਰਦੇ ਤੇ ਉਹ ਭ੍ਰਾਂਤੀਆਂ ਹੀ ਦੂਰ ਕੀਤੀਆਂ ਨੇ। ਭ੍ਰਾਂਤੀਆਂ ਹੀ ਨੇ ਨਾ, ਉਹ ਜਿਹੜੀਆਂ ਭ੍ਰਾਂਤੀਆਂ ਪਾਈਆਂ ਹੋਈਆਂ ਤੇ ਆਦਮੀ ਦੇ ਜੂਨ 'ਚ ਕਿਵੇਂ ਹੋ ਜਾਊਗਾ, ਉਹ ਭ੍ਰਾਂਤੀਆਂ ਸਭ ਦੂਰ ਕਰਤੀਆਂ, ਸਾਬਤ ਕਰਤਾ। ਹਾਂਜੀ ਹਾਂ।
ਨਾਨਕ ਆਦ ਅੰਗਦ ਅਮਰ ਸਤਿਗੁਰ ਸ਼ਬਦ ਸਮਾਇਓ।
ਨਾਨਕ ਆਦ, ਪਹਿਲਾ ਨਾਨਕ, ਆਦ ਦਾ ਮਤਲਬ ਪਹਿਲਾ,
ਆਦ ਅੰਗਦ, ਨਾਨਕ ਆਦ ਪਹਿਲਾਂ, ਅੰਗਦ ਅਮਰ ਸਤਿਗੁਰ ਸ਼ਬਦ ਸਮਾਇਓ।
ਪਹਿਲਾ ਨਾਨਕ, ਉਹਦੇ ਬਾਅਦ ਅੰਗਦ ਅਮਰ ਸਤਿਗੁਰ, ਸ਼ਬਦ ਚ ਤਿੰਨੇ ਸਮਾ ਗਏ। ਦੇਖੋ ਤਿੰਨ ਇਕੱਠੇ ਸਮਾ ਗਏ, ਚੌਥਾ ਫੇਰ ਰੱਖ ਲਿਆ, ਇਹ ਅੱਡੇ ਚੱਲਣਗੇ।
ਚੌਖਾ ਫਿਰ ਰੱਖ।
ਇਹਨਾਂ ਨੇ ਤਿੰਨਾਂ ਦੀ ਹੋਈ ਸੱਦ ਆਈ ਹੋਈ ਆ ਇਕੱਠੀ, ਤਾਂ ਹੀ ਸੱਦ ਵੀ ਤਿੰਨਾਂ ਦੀ ਆ, ਚੌਥੇ ਦੀ ਸੱਦ ਨਹੀਂ ਹੈ। ਉਹ ਬੇਦੀਆਂ ਸੋਢੀਆਂ ਵਾਲੀ ਗੱਲ ਐਵੇਂ ਜੜੀ ਰਹਿਣੀ ਹੈ। ਉਹ ਤਿੰਨੇ ਅਸਲ 'ਚ ਇੱਕੋ ਹੀ ਆ ਉੱਥੇ, ਉਹ ਲਾਣਗੇ ਚੱਲਦਾ ਨਾਲ ਸਮਾਇਓ ਨਾਨਕ, ਤਿੰਨੇ ਇਕੱਠੇ ਸਮਾਏ ਕਿ ਤਿੰਨੇ ਇਕੱਠੇ ਸਮਾਏ ਕਿ ਉਹਨਾਂ ਚਿਰ ਧਿਆਨ ਨਾਨਕ ਦਾ ਇਹਨਾਂ ਦੇ ਉੱਤੇ ਹੀ ਟਿਕਿਆ ਹੋਇਆ। ਬਿਨਾਂ ਸਰੀਰ ਤੇ ਧਿਆਨ ਨਾਨਕ ਦਾ ਇਹਨਾਂ ਦੇ ਉੱਤੇ ਅਟਕਿਆ ਹੋਇਆ, ਇਹ ਹਿੱਲ ਨਾ ਜਾਣ। ਦੂਈ ਮੱਤ ਤੋਂ ਜਾਂ ਦੂਈ ਮੱਤ ਚਾਹੁੰਦਾ ਹਿੱਲ ਜਾਂਦਾ ਹੁੰਦਾ। ਜਿਹੜਾ ਇੱਕ ਮੱਤ ਛੱਡ ਕੇ ਦੂਈ ਤੇ ਆਉਂਦਾ ਨਾ, ਪਿੱਛੇ ਸਾਰੀ ਮੱਤ ਬੈਠੀ ਹੈ, ਜੇ ਫੇਰ ਪ੍ਰੈਸ਼ਰ ਪਾ ਲੈਣਾ ਆ ਕੇ।
ਉਸ ਬੰਦੇ ਨੂੰ ਇੱਕ ਆਪਾਂ ਦੇ ਆਈਏ ਦੂਏ ਦੇਸ਼ ਦੇ ਬੰਦੇ ਨੂੰ ਰਾਜ, ਦੂਈ ਮੱਤ ਦੇ ਨੂੰ, ਜੇ ਉਹਦਾ ਧਿਆਨ ਨਾ ਮੁੜ ਕੇ ਰੱਖੀਏ ਹਿੱਲ ਸਕਦਾ। ਨਾਨਕ ਦਾ ਪੂਰਾ ਪਹਿਰਾ ਰਿਹਾ ਅੰਗਦ ਤੇ ਔਰ ਅਮਰਦਾਸ ਤੇ, ਔਰ ਉਹ ਵੀ ਕਹਿੰਦੇ ਰਹੇ ਨੇ ਵੀ ਸਿਰ ਤੇ ਹੱਥ ਰੱਖੀ ਨਾਲੇ ਖੜੀ, ਤਾਂ ਨਾਨਕ ਨੇ ਰਾਜ ਦਿੱਤਾ ਕਹਿ ਰਹੇ ਨੇ। ਫਿਰ ਫਿਰ ਸੋਢੀਆਂ ਨੂੰ ਦੇ ਦਿੱਤਾ ਵੀ ਬਦਲ ਦੋ ਹੁਣ ਲਾਈਨ, ਫਿਰ ਘਰ ਦਾ ਹੀ ਹੋ ਗਿਆ ਰਾਜ, ਫਿਰ ਸੋਢੀ ਪਰਮੇਸ਼ਰ ਦਾ ਹੀ ਰਾਜ ਹੋ ਗਿਆ, ਫਿਰ ਘਰ ਦੇ ਜੰਮਿਆਂ ਦਾ ਰਾਜ ਹੋ ਗਿਆ। ਸਾਡੇ ਹੀ ਘਰ ਜੰਮੇ ਨੇ ਉਹ, ਸਿੱਧੇ ਹੀ ਬ੍ਰਹਮ ਗਿਆਨੀ ਜੰਮੇ ਨੇ, ਕਿਸੇ ਚੋਂ ਆਏ ਨਹੀਂ ਉਹ ਦੂਈ ਮੱਤ ਚੋਂ, ਦੂਈ ਮੱਤ ਚੋਂ ਨਹੀਂ ਆਏ ਹੋਏ। ਜਿਹੜੀਆਂ ਦੂਈਆਂ ਮੱਤਾਂ ਚੋਂ ਲੈ ਕੇ ਬੰਦੇ ਪਹਿਲਾਂ ਅਸੀਂ ਦੋ ਇਸਤੇਮਾਲ ਕੀਤੇ ਆ ਕਹਿ ਲਓ, ਪਰਮੇਸ਼ਰ ਨੇ ਦੂਈਆਂ ਮੱਤਾਂ ਚੋਂ ਬੰਦੇ ਲੈ ਕੇ ਜਿਨ੍ਹਾਂ ਦੇ ਮੋਢੇ ਤੇ ਰੱਖ ਕੇ ਚਲਾਈ ਪਹਿਲਾਂ, ਉਹਨੇ ਕਿਹਾ ਏਦਾਂ ਨਹੀਂ ਚੱਲਣਾ ਕੰਮ ਇਹ। ਫਿਰ ਬਗਾਨੀ ਮੰਗੀ ਜਿਹੜੀ ਫੌਜ ਹੈ ਨਾ, ਬਣਾਈ ਤਾਂ ਅਸੀਂ ਆਪਣੀ ਹੋਇਆ, ਪਰ ਘਰ ਪੈਦਾ ਕਰੋ। ਚੌਥੇ ਨੰਬਰ ਤੇ ਆ ਕੇ ਘਰੇ ਪੈਦਾ ਕਰ ਲਿਆ, ਆਪੇ ਘਰ ਦੇ ਹੀ ਨੇ ਸਾਰੇ। ਹੁਣ ਵੀ ਖਾਲਸਾ ਘਰ ਦਾ ਹੀ ਹੈ, ਹੁਣ ਸਾਰੇ ਘਰ ਦੇ ਹੀ ਆਉਣਗੇ, ਬਗਾਨਾ ਨਹੀਂ ਕੋਈ ਆਉਣਾ ਇੱਥੇ, ਸਾਰੇ ਘਰ ਦੇ ਆਉਣਗੇ, ਤਾਂ ਹੀ ਖਾਲਸੇ ਨੂੰ ਦੇ ਗਏ ਉਹ। ਇਹ ਸਮਾਧੇ ਧਾਰਨੀ ਸਿੱਧੇ ਹੀ ਆਉਣਗੇ ਇੱਥੇ, ਤਾਂ ਹੀ ਕਹਦੀ ਖਾਲਸਾ ਮੇਰੋ ਸਤਿਗੁਰ ਪੂਰਾ।
ਪੂਰਾ।
ਇਹ।